GURDASPUR ਦੇ ਕਸਬਾ ਡੇਰਾ ਬਾਬਾ ਨਾਨਕ 'ਚ ਕਿਰਚ ਮਾਰ ਕੇ ਨੌਜਵਾਨ ਦਾ ਕੀਤਾ ਕਤਲ।
ਫਿਰ ਦੋ ਮੁੰਡੇ ਨੂੰ ਲੈਣ ਆਏ ਆ, ਕਹਿੰਦੇ ਕਿ ਉਹ ਨਾ ਕਾਕਾ ਬਾਰੀ ਕਰਕੇ ਉਹਨਾਂ ਨੂੰ ਬਾਹਰ ਦੇਣ ਡਿਆ ਕੱਲ੍ਹ ਨੂੰ ਕਿ ਦਾਣਾ ਮੰਡੀ ਚ ਆਇਓ, ਮੈਂ ਦੇਖਣਾ ਤੁਹਾਨੂੰ।
ਮਾਂ ਕਰ ਰਹੀ ਹੈ ਇਨਸਾਫ ਦੀ ਮੰਗ।
ਫਿਰ ਉੱਥੇ ਦਾਣਾ ਮੰਡੀ ਚ ਬੜਾ ਰਾਮੇ ਪਿਆ ਆਪੇ ਚ ਘੋਲ ਗਏ, ਖਿੱਚਾਂ ਖੁੱਚਾਂ ਮਾਰ ਕੇ ਸੁੱਟ ਗਏ।
police ਜੁਟੀ ਜਾਂਚ ਵਿੱਚ।
ਮੈਸੇਜ ਮਿਲਿਆ, ਇੱਥੇ ਹਸਪੀਟਲ ਚ ਆਏ ਆ ਵੀ ਹਰਦੀਪ ਸਿੰਘ ਏਲੀਸ ਕਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ।
ਜ਼ਿਲ੍ਹਾ GURDASPUR ਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ 'ਚ ਮੰਗਲਵਾਰ ਦੀ ਦੇਰ ਸ਼ਾਮ ਇੱਕ ਨੌਜਵਾਨ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮਾਮਲਾ ਨਿੱਜੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਦਾਣਾ ਮੰਡੀ ਡੇਰਾ ਬਾਬਾ ਨਾਨਕ 'ਚ ਹੋਏ ਨੌਜਵਾਨ ਦੇ ਕਤਲ ਨਾਲ ਕਸਬੇ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਹਰਦੀਪ ਸਿੰਘ ਉਰਫ ਕਾਕਾ ਪੁੱਤਰ ਪ੍ਰਦੀਪ ਸਿੰਘ ਵਾਸੀ ਡੇਰਾ ਬਾਬਾ ਨਾਨਕ ਵਜੋਂ ਹੋਈ ਹੈ। ਡੇਰਾ ਬਾਬਾ ਨਾਨਕ ਦੀ police ਨੇ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਮ੍ਰਿਤਕ ਦੀ ਮਾਂ ਦਾ ਕਹਿਣਾ ਹੈ ਕਿ ਉਸਦੇ ਵੱਡੇ ਪੁੱਤ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਹੁਣ ਛੋਟੇ ਦਾ ਵੀ ਕਤਲ ਹੋ ਗਿਆ ਅਤੇ ਕਤਲ ਕਰਨ ਵਾਲਾ ਵੱਡੇ ਪੁੱਤ ਦਾ ਦੋਸਤ ਹੈ। ਕਾਰਨ ਕੀ ਹੈ ਇਹ ਪਤਾ ਨਹੀਂ। ਉੱਥੇ ਹੀ ਮਾਂ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਉਧਰ ਡੀਐਸਪੀ ਡੇਰਾ ਬਾਬਾ ਨਾਨਕ ਮੌਕੇ ਤੇ ਪਹੁੰਚੇ ਤੇ ਉਹਨਾਂ ਦੱਸਿਆ ਕਿ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ ਅਤੇ ਮਾਂ ਦੇ ਬਿਆਨਾਂ ਤੇ ਅਗਲੀ ਕਾਰਵਾਈ ਕਰਦੇ ਹੋਏ ਕਤਲ ਦਾ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਉਧਰ ਇਹ ਵੀ ਸਾਹਮਣੇ ਆਇਆ ਕਿ ਇਸ ਨੌਜਵਾਨ ਦੇ ਵੱਡੇ ਭਰਾ ਦਾ ਕਰੀਬ 6 ਮਹੀਨੇ ਪਹਿਲਾਂ ਕਤਲ ਹੋਇਆ ਸੀ, ਜਿਸ ਦੀ ਜ਼ਿੰਮੇਵਾਰੀ ਕਿਸੇ ਗੈਂਗਸਟਰ ਗਰੁੱਪ ਵੱਲੋਂ ਲਈ ਗਈ ਸੀ।
ਮੈਸੇਜ ਮਿਲਿਆ, ਇੱਥੇ ਹਸਪੀਟਲ ਚ ਆਏ ਆ ਵੀ ਹਰਦੀਪ ਸਿੰਘ ਏਲੀਸ ਕਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ। ਉਹ ਬਿਆਨ ਲਿਖਦੇ ਆ ਉਹਦੀ ਮਾਤਾ ਦਾ, ਤੇ ਮਾਤਾ ਨਾਲ ਬਲਵਿੰਦਰ ਕੌਰ ਆ, ਤੇ ਜਿਹਦੇ ਖਿਲਾਫ ਲਿਖਾਵੇਗੀ ਬਿਆਨ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹਦੇ ਖਿਲਾਫ ਤੁਹਾਨੂੰ ਝਗੜਾ ਹੋਇਆ?
ਮੈਂ ਤੁਹਾਡੇ ਸਾਹਮਣੇ ਜੇ ਆਇਆ, ਮੈਂ ਕਿਹਾ ਜੀ ਆਪਾਂ ਇੰਨੀ ਡਿਟੇਲ ਪਤਾ ਲੱਗਾ, ਇਹਨਾਂ ਨੂੰ ਦੱਸਿਆ ਵੀ ਇਹਦਾ ਮਰਡਰ ਹੋਇਆ। ਅੱਗੇ ਤਫਤੀਸ਼ ਜਿਵੇਂ ਉਹਦੀ ਮਾਤਾ ਬਿਆਨ ਲਿਖਾਏਗੀ ਉਹ ਵੀ ਕਾਰਵਾਈ ਕਰਦੇ। ਪਤਾ ਨਹੀਂ ਵੀਰੇ ਤੇ ਕੋਈ ਲੱਗਾ ਇਹਨਾਂ ਹੀ ਅਜੇ ਕਲੀਅਰ ਨਹੀਂ ਹੋ ਰਿਹਾ ਵੀ ਕਿਹੜੇ ਬੰਦੇ।
GURDASPUR ਦੇ ਕਸਬਾ ਡੇਰਾ ਬਾਬਾ ਨਾਨਕ 'ਚ ਕਿਰਚ ਮਾਰ ਕੇ ਨੌਜਵਾਨ ਦਾ ਕੀਤਾ ਕਤਲ।
ਫਿਰ ਦੋ ਮੁੰਡੇ ਨੂੰ ਲੈਣ ਆਏ ਆ, ਕਹਿੰਦੇ ਕਿ ਉਹ ਨਾ ਕਾਕਾ ਬਾਰੀ ਕਰਕੇ ਉਹਨਾਂ ਨੂੰ ਬਾਹਰ ਦੇਣ ਡਿਆ ਕੱਲ੍ਹ ਨੂੰ ਕਿ ਦਾਣਾ ਮੰਡੀ ਚ ਆਇਓ, ਮੈਂ ਦੇਖਣਾ ਤੁਹਾਨੂੰ।
ਮਾਂ ਕਰ ਰਹੀ ਹੈ ਇਨਸਾਫ ਦੀ ਮੰਗ।
ਫਿਰ ਉੱਥੇ ਦਾਣਾ ਮੰਡੀ ਚ ਬੜਾ ਰਾਮੇ ਪਿਆ ਆਪੇ ਚ ਘੋਲ ਗਏ, ਖਿੱਚਾਂ ਖੁੱਚਾਂ ਮਾਰ ਕੇ ਸੁੱਟ ਗਏ।
police ਜੁਟੀ ਜਾਂਚ ਵਿੱਚ।
ਮੈਸੇਜ ਮਿਲਿਆ, ਇੱਥੇ ਹਸਪੀਟਲ ਚ ਆਏ ਆ ਵੀ ਹਰਦੀਪ ਸਿੰਘ ਏਲੀਸ ਕਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ।
ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ 'ਚ ਮੰਗਲਵਾਰ ਦੀ ਦੇਰ ਸ਼ਾਮ ਇੱਕ ਨੌਜਵਾਨ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮਾਮਲਾ ਨਿੱਜੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ। ਦਾਣਾ ਮੰਡੀ ਡੇਰਾ ਬਾਬਾ ਨਾਨਕ 'ਚ ਹੋਏ ਨੌਜਵਾਨ ਦੇ ਕਤਲ ਨਾਲ ਕਸਬੇ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਹਰਦੀਪ ਸਿੰਘ ਉਰਫ ਕਾਕਾ ਪੁੱਤਰ ਪ੍ਰਦੀਪ ਸਿੰਘ ਵਾਸੀ ਡੇਰਾ ਬਾਬਾ ਨਾਨਕ ਵਜੋਂ ਹੋਈ ਹੈ। ਡੇਰਾ ਬਾਬਾ ਨਾਨਕ ਦੀ police ਨੇ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਮ੍ਰਿਤਕ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੇ ਵੱਡੇ ਪੁੱਤ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਹੁਣ ਛੋਟੇ ਦਾ ਵੀ ਕਤਲ ਹੋ ਗਿਆ ਅਤੇ ਕਤਲ ਕਰਨ ਵਾਲਾ ਵੱਡੇ ਪੁੱਤ ਦਾ ਦੋਸਤ ਹੈ। ਕਾਰਨ ਕੀ ਹੈ ਇਹ ਪਤਾ ਨਹੀਂ। ਉੱਥੇ ਹੀ ਮਾਂ ਇਨਸਾਫ ਦੀ ਗੁਹਾਰ ਲਗਾ ਰਹੀ ਹੈ। ਉਧਰ ਡੀਐਸਪੀ ਡੇਰਾ ਬਾਬਾ ਨਾਨਕ ਮੌਕੇ ਤੇ ਪਹੁੰਚੇ ਤੇ ਉਹਨਾਂ ਦੱਸਿਆ ਕਿ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ ਅਤੇ ਮਾਂ ਦੇ ਬਿਆਨਾਂ ਤੇ ਅਗਲੀ ਕਾਰਵਾਈ ਕਰਦੇ ਹੋਏ ਕਤਲ ਦਾ ਮਾਮਲਾ ਦਰਜ ਕੀਤਾ ਜਾ ਰਿਹਾ ਹੈ। ਉਧਰ ਇਹ ਵੀ ਸਾਹਮਣੇ ਆਇਆ ਕਿ ਇਸ ਨੌਜਵਾਨ ਦੇ ਵੱਡੇ ਭਰਾ ਦਾ ਕਰੀਬ 6 ਮਹੀਨੇ ਪਹਿਲਾਂ ਕਤਲ ਹੋਇਆ ਸੀ, ਜਿਸ ਦੀ ਜ਼ਿੰਮੇਵਾਰੀ ਕਿਸੇ ਗੈਂਗਸਟਰ ਗਰੁੱਪ ਵੱਲੋਂ ਲਈ ਗਈ ਸੀ।
ਮੈਸੇਜ ਮਿਲਿਆ, ਇੱਥੇ ਹਸਪੀਟਲ ਚ ਆਏ ਆ ਵੀ ਹਰਦੀਪ ਸਿੰਘ ਏਲੀਸ ਕਾਕਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ। ਉਹ ਬਿਆਨ ਲਿਖਦੇ ਆ ਉਹਦੀ ਮਾਤਾ ਦਾ ਤੇ ਮਾਤਾ ਨਾਲ ਬਲਵਿੰਦਰ ਕੌਰ ਆ, ਤੇ ਜਿਹਦੇ ਖਿਲਾਫ ਲਿਖਾਵੇਗੀ ਬਿਆਨ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਹਦੇ ਖਿਲਾਫ ਤੁਹਾਨੂੰ ਖਿਲਾਫ ਝਗੜਾ ਹੋਇਆ?
ਮੈਂ ਤੁਹਾਡੇ ਸਾਹਮਣੇ ਜੇ ਆਇਆ, ਮੈਂ ਕਿਹਾ ਜੀ ਆਪਾਂ ਇੰਨੀ ਡਿਟੇਲ ਪਤਾ ਲੱਗਾ, ਇਹਨਾਂ ਨੂੰ ਦੱਸਿਆ ਵੀ ਇਹਦਾ ਮਰਡਰ ਹੋਇਆ। ਅੱਗੇ ਤਫਤੀਸ਼ ਜਿਵੇਂ ਉਹਦੀ ਮਾਤਾ ਬਿਆਨ ਲਿਖਾਏਗੀ ਉਹ ਵੀ ਕਾਰਵਾਈ ਕਰ ਦਾਂਗੇ। ਪਤਾ ਨਹੀਂ ਵੀਰੇ ਅਜੇ ਤੱਕ ਕੋਈ ਲੱਗਾ, ਇਹਨਾਂ ਹੀ ਅਜੇ ਕਲੀਅਰ ਨਹੀਂ ਹੋ ਰਿਹਾ ਵੀ ਕਿਹੜੇ ਬੰਦੇ।